Azz News twenty-four ਤੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਜਸਵਿੰਦਰ ਬੋਪਾਰਾਏ। ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਆਜ਼ਾਦ ਉਮੀਦਵਾਰ ਵਜੋਂ ਇਲੈਕਸ਼ਨ ਲੜ ਰਹੇ ਪ੍ਰੀਤਮ ਸਿੰਘ ਕਚੂਰਾ ਦੇ ਵੱਲੋਂ ਤਹਿਸੀਲ ਕੰਪਲੈਕਸ ਜਲਾਲਾਬਾਦ ਦੇ ਵਿੱਚ ਕੀਤਾ ਗਿਆ ਡੋਰ ਟੂ ਡੋਰ ਚੋਣ ਪ੍ਰਚਾਰ ਅਤੇ ਨਾਲ ਹੀ ਲੋਕ ਸਭਾ ਹਲਕੇ ਦੇ ਪਿੰਡ-ਪਿੰਡ ਜਾ ਕੇ ਵੀ ਕਰ ਰਹੇ ਹਨ ਡੋਰ ਟੂ ਡੋਰ ਚੋਣ ਪ੍ਰਚਾਰ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਰਾਏ ਸਿੱਖ ਬਰਾਦਰੀ ਦੇ ਇੱਕ ਆਮ ਜਿਹੇ ਘਰ ਦੇ ਅਤੇ ਬਹੁਤ ਹੀ ਸੂਝਵਾਨ ਲੀਡਰ ਪ੍ਰੀਤਮ ਸਿੰਘ ਕਚੂਰਾ, ਜੋ ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਇਸ ਵਾਰ ਆਜ਼ਾਦ ਉਮੀਦਵਾਰ ਵਜੋਂ ਇਲੈਕਸ਼ਨ ਲੜ ਰਹੇ ਹਨ, ਜਿਸ ਦੇ ਵੱਲੋਂ ਹੁਣ ਲੋਕ ਸਭਾ ਹਲਕੇ ਦੇ ਪਿੰਡ-ਪਿੰਡ ਜਾ ਕੇ ਕੀਤਾ ਜਾ ਰਿਹਾ ਹੈ ਡੋਰ ਟੂ ਡੋਰ ਚੋਣ ਪ੍ਰਚਾਰ। ਪ੍ਰੀਤਮ ਸਿੰਘ ਕਚੂਰਾ ਨੇ ਦੱਸਿਆ ਕਿ ਉਹ ਦੂਸਰੀਆਂ ਪਾਰਟੀਆਂ ਤੋਂ ਦੁਖੀ ਹੋ ਕੇ ਆਜ਼ਾਦ ਉਮੀਦਵਾਰ ਵਜੋਂ ਇਸ ਵਾਰ ਇਲੈਕਸ਼ਨ ਲੜ ਰਿਹਾ ਹੈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਉਹ ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਮੈਂਬਰ ਪਾਰਲੀਮੈਂਟ ਬਣਦਾ ਹੈ ਤਾਂ ਉਸ ਦੇ ਵੱਲੋਂ ਬਾਰਡਰ ਪੱਟੀ ਦੇ ਜੋ ਅੱਜ ਤੱਕ ਵਿਕਾਸ ਦੇ ਪੱਖੋਂ ਵਾਂਝੇ ਪਿੰਡ ਰਹੇ ਹਨ, ਉਹਨਾਂ ਪਿੰਡਾਂ ਦਾ ਕੰਮ ਪਹਿਲ ਦੇ ਆਧਾਰ ਤੇ ਕਰਵਾਇਆ ਜਾਏਗਾ। ਜਿਹੜੇ ਪਿੰਡਾਂ ਦੇ ਵਿੱਚ ਬਾਰ੍ਹਵੀਂ ਤੱਕ ਦੇ ਸਕੂਲ ਨਹੀਂ ਹਨ, ਉਹਨਾਂ ਸਕੂਲਾਂ ਨੂੰ ਬਾਰ੍ਹਵੀਂ ਤੱਕ ਦੀ ਮਾਨਤਾ ਦਵਾਈ ਜਾਏਗੀ ਅਤੇ ਨਾਲ ਹੀ ਜਿਹੜੇ ਪਿੰਡਾਂ ਦੇ ਬੱਚੇ ਪੰਜ ਜਾਂ ਦਸ ਕਿਲੋਮੀਟਰ ਪੈਦਲ ਤੁਰ ਕੇ ਆਸੇ-ਪਾਸੇ ਦੇ ਪਿੰਡਾਂ ਜਾਂ ਸ਼ਹਿਰਾਂ ਦੇ ਵਿੱਚ ਸਕੂਲ ਪੜ੍ਹਨ ਲਈ ਜਾਂਦੇ ਹਨ, ਉਹਨਾਂ ਬੱਚਿਆਂ ਦੇ ਲਈ ਪਿੰਡਾਂ ਦੇ ਵਿੱਚ ਸਕੂਲ ਤਿਆਰ ਕਰਵਾਏ ਜਾਣਗੇ। ਉਹਨਾਂ ਨੇ ਇਹ ਵੀ ਦੱਸਿਆ ਕਿ ਜੇਕਰ ਉਹ ਇਸ ਇਲੈਕਸ਼ਨ ਦੇ ਵਿੱਚ ਜਿੱਤ ਹਾਸਲ ਕਰਦੇ ਹਨ ਤਾਂ ਉਹਨਾਂ ਦੇ ਵੱਲੋਂ ਆਪਣੀ ਤਨਖਾਹ ਦੇ ਵਿੱਚੋਂ ਅੱਧੀ ਤਨਖਾਹ ਉਹਨਾਂ ਗਰੀਬ ਪਰਿਵਾਰਾਂ ਨੂੰ ਦਾਨ ਕੀਤੀ ਜਾਏਗੀ ਜਿਨ੍ਹਾਂ ਦੇ ਕੋਲ ਕਈ ਵਾਰ ਇਲਾਜ ਲਈ ਪੈਸੇ ਵੀ ਨਹੀਂ ਹੁੰਦੇ। ਤਾਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਤਹਿਸੀਲ ਕੰਪਲੈਕਸ ਜਲਾਲਾਬਾਦ ਦੀਆਂ, ਜਿੱਥੇ ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਆਜ਼ਾਦ ਉਮੀਦਵਾਰ ਵਜੋਂ ਇਲੈਕਸ਼ਨ ਲੜ ਰਹੇ ਪ੍ਰੀਤਮ ਸਿੰਘ ਕਚੂਰਾ ਦੇ ਡੋਰ ਟੂ ਡੋਰ ਚੋਣ ਪ੍ਰਚਾਰ ਦੀਆਂ। ਤਾਂ ਆਓ ਤੁਹਾਡੀ ਗੱਲਬਾਤ ਕਰਵਾਉਣੇ ਆ ਪ੍ਰੀਤਮ ਸਿੰਘ ਕਚੂਰਾ ਦੇ ਨਾਲ ਕਿ ਲੋਕ ਸਭਾ ਹਲਕੇ ਦੇ ਪਿੰਡਾਂ ਦੇ ਵਿੱਚੋਂ ਉਹਨਾਂ ਨੂੰ ਕਿਹੋ ਜਿਹਾ ਉਤਸ਼ਾਹ ਮਿਲ ਰਿਹਾ ਅਤੇ ਲੋਕਾਂ ਦੇ ਵੱਲੋਂ ਕੀ ਯਕੀਨ ਦਿਵਾਇਆ ਜਾ ਰਿਹਾ ਹੈ ਅਤੇ ਉਮੀਦਵਾਰ ਵਜੋਂ ਹੋਣ ਦੇ ਨਾਤੇ ਪ੍ਰੀਤਮ ਸਿੰਘ ਕਚੂਰਾ ਦੇ ਵੱਲੋਂ ਲੋਕਾਂ ਨੂੰ ਕੀ ਅਪੀਲ ਕੀਤੀ ਜਾ ਰਹੀ ਹੈ ਅਤੇ ਕਿਹੜੇ ਮੁੱਦਿਆਂ ਦੇ ਆਧਾਰ ਤੇ ਇਹਨਾਂ ਦੇ ਵੱਲੋਂ ਪਿੰਡਾਂ ਦੇ ਵਿੱਚ ਵੋਟਾਂ ਮੰਗੀਆਂ ਜਾ ਰਹੀਆਂ ਹਨ।
ਪ੍ਰੀਤਮ ਸਿੰਘ ਕਚੂਰਾ ਜੀ, ਤੁਸੀਂ ਅ, ਲੋਕ ਸਭਾ ਫਿਰੋਜ਼ਪੁਰ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਖੜੇ ਹੋ। ਕੀ ਨੌਬਤ ਆਈ ਤੁਹਾਨੂੰ ਆਜ਼ਾਦ ਉਮੀਦਵਾਰ ਲੜਨ ਤੇ?
ਮੈਨੂੰ ਵੱਖ-ਵੱਖ ਪਾਰਟੀਆਂ ਦੇ ਵਿੱਚ ਲੀਡਰਾਂ ਤੋਂ ਦੁਖੀ ਹੋ ਕੇ ਮੈਂ ਚੋਣਾਂ ਲਈ ਆਜ਼ਾਦ ਉਮੀਦਵਾਰ ਸੋਚਿਆ ਕਿ ਮੈਂ ਐਤਕੀ ਆਪ ਲੜਾਂ, ਕਿਉਂਕਿ ਇਹਨਾਂ ਲੀਡਰਾਂ ਨੇ ਹਰੇਕ ਲੀਡਰ ਨੇ ਝੂਠੇ ਵਾਅਦੇ ਕੀਤੇ ਨੇ, ਕੋਈ ਆਦੇ ਵਾਅਦਿਆਂ ਤੋਂ ਪੂਰਾ ਨਹੀਂ ਲਿਆ ਰਿਹਾ।
ਤੁਸੀਂ ਕੀ ਕਰੋਗੇ ਸਭ ਤੋਂ ਪਹਿਲਾਂ ਜੇ ਤੁਸੀਂ ਆ ਇਹ ਚੋਣਾਂ ਜਿੱਤਦੇ ਹੋ, ਤੁਸੀਂ ਐਮਪੀ ਦੀ ਚੋਣ ਜਿੱਤ ਕੇ ਤੁਸੀਂ ਲੋਕਾਂ ਦੇ ਵਿੱਚ ਫਤਵਾ ਦਿੰਦੇ ਹੋ, ਲੋਕ ਤੁਹਾਨੂੰ ਫਤਵਾ ਦਿੰਦੇ ਨੇ ਜਿੱਤ ਕੇ, ਤੁਸੀਂ ਕੀ ਸਭ ਤੋਂ ਪਹਿਲਾਂ ਕੰਮ ਕਰੋਗੇ?
ਮੈਂ ਸਭ ਤੋਂ ਪਹਿਲਾਂ ਬਾਰਡਰ ਪੱਟੀ ਤੇ ਕੋਈ ਹਾਇਰ ਸੈਕੰਡਰੀ ਸਕੂਲ ਨਹੀਂ ਹੈਗਾ, ਸਭ ਤੋਂ ਪਹਿਲਾਂ ਉਹਦਾ ਵਿਕਾਸ ਕਰਾਂਗਾ। ਬਾਰਡਰ ਪੱਟੀ ਤੇ ਬੱਚੇ ਜ਼ਿਆਦਾ ਤੌਰ ਅਨਪੜ੍ਹ ਹੀ ਨੇ।
ਨਹੀਂ, ਲੋਕ ਜਦੋਂ ਵੀ ਕੋਈ ਵੀ ਜਦੋਂ ਵੀ ਚੋਣਾਂ ਆਉਂਦੀਆਂ ਨੇ, ਸਭ ਤੋਂ ਪਹਿਲਾਂ ਬਾਰਡਰ ਪੱਟੀ ਤੇ ਇਹ ਗੱਲ ਆਉਂਦੀ ਵੀ ਜਿਹੜੀ ਕੱਚੀਆਂ ਜ਼ਮੀਨਾਂ ਨੇ ਪੱਕੀਆਂ ਕਰਾਈਆਂ ਜਾਂਦੀਆਂ, ਅਜੇ ਤੱਕ ਕਿਸੇ ਲੋਕਾਂ ਦੀਆਂ ਜਿਹੜੀਆਂ ਕੱਚੀਆਂ ਜ਼ਮੀਨਾਂ ਪੱਕੀਆਂ ਨਹੀਂ ਕਰਾਈਆਂ, ਕਿ ਤੁਸੀਂ ਉਹਦਾ ਕੀ ਮੁੱਦਾ ਲੈ ਕੇ ਜਾਓਗੇ ਤੁਸੀਂ ਦਿੱਲੀ ਦੇ ਵਿੱਚ?
ਮੈਂ ਇਸ ਦਾ ਮੁੱਦਾ, ਸੈਂਟਰ ਗੌਰਮੈਂਟ ਦੀ ਜ਼ਮੀਨ ਕਾਫੀ ਬਾਰਡਰ ਤੇ ਕੱਚੀ ਪਈ ਹੈ।
ਰਾਏ ਸਿੱਖ ਬਰਾਦਰੀ ਦੇ ਹੋਰ ਵੀ ਅ, ਦੋ ਤਿੰਨ ਚੋਣਾਂ ਲੜ ਰਹੇ ਨੇ ਅ, ਨੁਮਾਇੰਦੇ ਕਹਿ ਸਕਦੇ ਹਾਂ, ਲੀਡਰ ਕਹਿ ਸਕਦੇ ਹਾਂ, ਸ਼ੇਰ ਸਿੰਘ ਘੁਬਾਇਆ, ਅੰਗਰੇਜ਼ ਸਿੰਘ ਫੌਜੀ ਉੜਵਾਲ। ਕੀ ਲੱਗਦਾ ਉਹਨਾਂ ਨੂੰ ਟੱਕਰ ਦਿਓਗੇ ਜਾਂ ਉਹਨਾਂ ਤੋਂ ਵੱਧ ਵੋਟਾਂ ਜਿਹੜੀਆਂ ਲੋਕ ਸਭਾ ਹਲਕੇ 'ਚੋਂ ਤੁਹਾਡੇ ਖਾਤੇ ਪੈਣਗੀਆਂ?
ਮੈਂ ਇਹਨਾਂ ਤੋਂ ਕਾਫੀ ਲੰਮੇ ਸਮੇਂ ਤੋਂ ਇਹ ਚੋਣਾਂ ਵਿੱਚ, ਰੇਡਰੀ ਵਿੱਚ, ਲੋਕਾਂ ਦੀ ਸੇਵਾ ਵਿੱਚ ਰੁਚਿਆ। ਇਹ ਪਬਲਿਕ ਮੈਨੂੰ ਕਾਫੀ ਸਮੇਂ ਤੋਂ ਜਾਣਦੀ ਏ ਫਿਰੋਜ਼ਪੁਰ ਡਿਸਟ੍ਰਿਕਟ ਦੀ, ਕਿਉਂਕਿ ਮੈਂ ਗਰੀਬ ਤਬਕੇ ਦਾ ਆਪਦੇ ਘਰੋਂ ਖਰਚਾ ਕਰਕੇ ਕੋਈ ਅੜਿਆ ਹੋਇਆ ਕੰਮ, ਪੈਨਸ਼ਨਾਂ ਵਗੈਰਾ ਹੋ ਗਈਆਂ ਜਾਂ ਕੋਈ ਸ਼ਗਨ ਸਕੀਮਾਂ ਹੋ ਗਈਆਂ ਜਾਂ ਕਿਸੇ ਪੰਗ ਦੇ ਸਰਟੀਫਿਕੇਟ ਨਹੀਂ ਬਣਦੇ ਜਾਂ ਕੋਈ ਵਿਧਵਾ ਦੇ ਸਰਟੀਫਿਕੇਟ ਨਹੀਂ ਬਣਦੇ, ਉਹ ਬਣਾ ਕੇ ਸੇਵਾ ਕਰ ਰਿਹਾ।
ਪਰ ਐਮਪੀ ਸਾਹਿਬ ਇਹ ਕਹਿ ਰਹੇ ਨੇ, ਆਮ ਆਦਮੀ ਪਾਰਟੀ ਕਹਿੰਦੇ ਵੀ ਅਸੀਂ ਅ, ਦੋ ਸਾਲਾਂ ਦੇ ਵਿੱਚ ਬਹੁਤ ਜ਼ਿਆਦਾ ਵਿਕਾਸ ਕੀਤਾ। ਲੱਗਦਾ ਤੁਹਾਨੂੰ ਜਿਹੜਾ ਇਹ ਵਿਕਾਸ ਹੋਇਆ ਫਿਰੋਜ਼ਪੁਰ ਕੰਸਟੀਚੁਐਂਸੀ ਦੇ ਵਿੱਚ?
ਕੋਈ ਵਿਕਾਸ ਨਹੀਂ ਹੋਇਆ ਇਹਨਾਂ ਦੇ, ਜਿਹੜੀ ਨਵੀਂ ਸਰਕਾਰ ਆਈ ਏ। ਬਾਰਡਰ ਪੱਟੀ ਤੇ ਅਜੇ ਵੀ ਹਾਲੇ ਵੀ ਨਸ਼ਾ ਇਹਨਾਂ ਨੇ ਕੋਈ ਨਹੀਂ ਰੁਕਿਆ। ਪਹਿਲਾਂ ਅਕਾਲੀ ਸਰਕਾਰ, ਕਾਂਗਰਸ ਸਰਕਾਰ, ਸਾਰਿਆਂ ਨੇ ਨੇ ਵਾਅਦੇ ਕੀਤੇ ਨੇ ਵੀ ਅਸੀਂ ਨਸ਼ਾ ਖਤਮ ਕਰ ਦਿਆਂਗੇ, ਪਰ ਇਹਨਾਂ ਨੇ ਕਿਸੇ ਪਾਰਟੀ ਨੇ ਅਜੇ ਤੱਕ ਹਾਲੇ ਤੱਕ ਨਸ਼ਾ ਨਹੀਂ ਖਤਮ ਕਰ ਰਿਹਾ, ਹਾਲੇ ਵੀ ਉਹ ਤੱਕ ਚੱਲਿਆ ਹੋਇਆ।
ਅੱਜ ਤੁਸੀਂ ਕਚਹਿਰੀ ਦੇ ਵਿੱਚ ਡੋਰ ਟੂ ਡੋਰ ਲੋਕਾਂ ਨੂੰ ਅਪੀਲ ਕਰ ਰਹੇ ਹੋ।
ਹਾਂਜੀ, ਮੈਂ ਜਲਾਲਾਬਾਦ ਛੋਟੀ ਉਮਰ ਤੋਂ ਹੀ ਇਹ ਅਰਜੀ ਨਵੀਸ ਕਲਰਕਾਂ ਦੇ ਮੁਨਸ਼ੀਆਂ ਦਾ ਕੰਮ ਕਰਦਾ ਹਾਂ। ਮੈਨੂੰ ਹਰੇਕ ਵਕੀਲ ਜਾਣਦਾ ਹੈ, ਅਰਜੀ ਨਵੀਸ ਜਾਣਦਾ ਹੈ। ਇਹਨਾਂ ਡੋਰ ਟੂ ਡੋਰ ਮੈਂ ਵੋਟਾਂ ਮੰਗ ਰਿਹਾ ਤੇ ਮੈਨੂੰ ਇਹਨਾਂ ਤੇ ਵਿਸ਼ਵਾਸ ਹੈ, ਮੈਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣਗੇ।
ਤੁਸੀਂ ਕਿੰਨੇ ਕੁ ਪਿੰਡਾਂ ਦੇ ਵਿੱਚ ਵਰਕ ਕਰ ਚੁੱਕੇ ਹੋ? ਕੀ ਤੁਹਾਨੂੰ ਪਿੰਡਾਂ ਦੇ ਵਿੱਚ ਜਿਹੜਾ ਰਿਸਪੌਂਸ ਮਿਲ ਰਿਹਾ ਹੈ?
ਮੈਂ ਨੌ ਬਾਰਾਂ ਸ਼ੇਰ ਸਿੰਘ ਬਾਰਡਰ ਪੱਟੀ ਤੇ ਪੈਂਦਾ ਹੈ, ਇਹਦੂ ਹੈਡ ਤੋਂ ਪਾਰ ਰਾਜੋ ਕੇ ਗੱਟਿਓ ਹੈਡ ਪਾਰ ਸੈਣੀ ਵਾਲਾ, ਉੱਥੋਂ ਤੱਕ ਬਾਰਡਰ ਪੱਟੀ ਸਾਰੀ ਘੁੰਮੀ ਹੈ। ਇਹਦੂ ਮਨਸੇ ਤੋਂ ਲੈ ਕੇ ਹਰੇਕ ਕੈਂਡੀਡੇਟ ਉੱਥੇ ਕੋਈ ਅਜੇ ਪਹੁੰਚਿਆ ਨਹੀਂ, ਨਾ ਹੀ ਉਹ ਉਹਨਾਂ ਨੇ ਕੋਈ ਐਮਪੀ ਫੰਡ ਅਜੇ ਤੱਕ ਜਿਹੜਾ ਮਿਲਦਾ ਹੈ ਵੰਡਿਆ ਹੈ।
ਹੁਣ ਤੋਂ
ਮੈਂ ਜਿਹੜਾ ਐਮਪੀ ਫੰਡ ਮਿਲਦਾ ਹੈ ਉਹ ਹਰੇਕ ਸਾਲ ਪੰਜ ਕਰੋੜ ਮਿਲਦਾ ਹੈ, ਉਹ ਮੈਂ ਵਿਕਾਸ ਤੇ ਲਾਵਾਂਗਾ। ਮੈਂ ਕੋਈ ਆਪਦੀ ਕੋਠੀ ਕੋਠੀ ਤੇ ਜਾਂ ਕੋਈ ਜਾਇਦਾਦ ਨਹੀਂ ਬਣਾਵਾਂਗਾ, ਕਿਉਂਕਿ ਮੈਂ ਇੱਕ ਮੈਂ ਗਰੀਬ ਘਰ ਦਾ ਬੱਚਾ ਪ੍ਰੀਤਮ ਸਿੰਘ ਸਨ of Sohan Singh, ਪਿੰਡ ਬੂੜਾ ਸਰਵਣ, ਜੋ ਬਾਰਡਰ ਪੱਟੀ ਤੋਂ ਜਲਾਲਾਬਾਦ ਤੋਂ ਛੇ ਕਿਲੋਮੀਟਰ ਤੇ ਪੈਂਦਾ ਹੈ, ਉੱਥੇ ਮੈਂ ਰਹਿਣਾ। ਮੈਂ ਛੋਟਾ ਜਿਹਾ ਜ਼ਿਮੀਂਦਾਰ ਜੋ ਮਿਰਚਾਂ ਦੀ ਖੇਤੀ ਲਾਈ ਹੋਈ ਹੈ, ਉਹੀ ਕਰਦਾ ਪਿੰਡਾਂ ਵਿੱਚ। ਤੇ ਮੈਂ ਆਪਦੀ ਚੋਣ ਨਿਸ਼ਾਨ ਮਿਰਚ ਰੱਖਿਆ, ਹਰੀ ਮਿਰਚ, ਤੇ ਇਸ ਲਈ ਮੈਨੂੰ ਕਾਠਗੜ੍ਹ, ਮਾਲਮ, ਪਾਲੀ ਵਾਲਾ, ਮੋਲਾ, ਤੇ ਕਾਫੀ ਪਿੰਡਾਂ ਵਿੱਚ ਮੈਂ ਗਿਆ। ਮੈਨੂੰ ਹਰੇਕ ਲੋਕਾਂ ਨੇ ਕਿਹਾ ਹੈ ਕਿ ਅਸੀਂ ਇਸ ਵਾਰੀ ਵੋਟਾਂ ਦਾ ਬਾਈਕਾਟ ਕੀਤੀ ਬੈਠੇ ਹਾਂ, ਤੂੰ ਸਾਡੇ ਕੋਲ ਆ ਗਿਆ ਹੈ, ਹੁਣ ਅਸੀਂ ਵੋਟ ਪਾਵਾਂਗੇ, ਨਹੀਂ ਤਾਂ ਅਸੀਂ ਕਿਸੇ ਪਾਰਟੀ ਨੂੰ, ਕਿਸੇ ਕੈਂਡੀਡੇਟ ਨੂੰ ਨਹੀਂ ਵੋਟ ਪਾਣੀ, ਸਾਰਿਆਂ ਨੇ ਚੋਰ ਹੈਗੇ ਆ। ਜਿਹੜੀ ਐਮਪੀ ਦੀ ਮੈਨੂੰ ਪਤਾ ਲੱਗਿਆ ਹੈ ਕਿ ਲੱਖ ਤੋਂ ਉੱਪਰ ਸ਼ਾਇਦ ਤਨਖਾਹ ਹੁੰਦੀ ਹੈ, ਉਸ ਵਿੱਚ ਮੈਂ ਗਰੀਬਾਂ ਨੂੰ ਵਾਅਦਾ ਕਰਨਾ, ਮੈਂ ਅੱਧੀ ਤਨਖਾਹ ਗਰੀਬ ਕੁੜੀਆਂ ਦੀ ਸ਼ਾਦੀ ਹੋਵੇ ਜਾਂ ਕਿਸੇ ਗਰੀਬ ਨੂੰ ਜ਼ਰੂਰਤ ਹੋਵੇ, ਮੈਂ ਉਸ ਨੂੰ ਦਾਨ ਕਰਾ ਕਰਾਂਗਾ।